ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਭੱਖਰਵੱਡ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਕਿਉਂਕਿ ਪਿੰਡ ਥੋੜਾ ਯੂਨੀਕ ਜਿਹਾ ਲੱਗੂਗਾ। ਆਪਾਂ ਪਹਿਲੀ ਵਾਰੀ ਆਏ ਇਸ ਏਰੀਏ 'ਚ ਤੇ ਆਹ ਝੋਟੀ ਦਿਖਾਵਾਂਗੇ, ਦੂਜੇ ਸੂਏ ਦੀ ਆ, ਫੁੱਲ ਹੈਵੀ ਕੱਦ ਕਾਠ 'ਚ ਆ, ਹੈਗੀ ਵੀ ਘਰ ਦੀ ਆ ਤੇ ਹੈਗੀ ਵੀ ਯਾਰ ਘਰੇਲੂ ਸੱਜਣ ਕੋਲੇ। ਜੇ ਗੱਲਬਾਤ ਕਰ ਲਈਏ, ਕੋਈ ਬਾਈ ਹੋਰਾਂ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਝੋਟੀ ਆ ਤੇ ਆਰਡਰ ਉਡਰ ਵੀ ਚੰਗਾ ਬਣਾਊਗੀ, ਦਿਨ ਹਜੇ ਜ਼ਰੂਰ ਕੱਢਦੀ ਆ, ਦੁੱਧ ਦਾ ਰਿਕਾਰਡ ਵੀ ਚੰਗਾ ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਆ ਜਾ ਆੜੀ, ਤੂੰ ਵੀ ਆ ਜਾ, ਆ ਜਾ, ਤੂੰ ਵੀ ਆ ਜਾ। ਸੰਗਦਾ ਕਾਹਤੋਂ ਆ? ਆ ਜਾ। ਨਾਮ ਦੱਸ ਦੇ ਤੇਰਾ ਕੀ ਆ?
ਹਰਜੋਤ ਸਿੰਘ।
ਹਰਜੋਤ ਸਿੰਘ। ਸ਼ੌਂਕ ਹੈਗਾ ਮੱਝਾਂ ਦਾ ਫੁੱਲ, ਵਪਾਰੀ ਬਣਨਾ ਔਰ ਉਹ ਸ਼ੌਂਕ ਨੂੰ ਰੱਖਦਾ ਨਾ ਚੰਗੀਆਂ ਆਹ ਸੰਗ ਦਾ ਮੁੰਡਾ ਸਿਆਣਾ ਹੀ ਗੱਲ ਨਹੀਂ। ਆਪਣਾ ਨਾਮ ਦੱਸ ਦਿਓ ਬਾਈ ਜੀ, ਕੀ ਆ?
ਬਾਈ ਨਾਮ ਮਨਪ੍ਰੀਤ ਸਿੰਘ ਆ।
ਹਾਂਜੀ।
ਪਿੰਡ ਪੱਖਰਵੱਡ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤਹਿਸੀਲ ਨਿਹਾਲ ਸਿੰਘ ਵਾਲਾ। ਸੂਆ ਕਿਹੜਾ ਬਾਈ ਇਹ ਝੋਟੀ ਦਾ?
ਸੂਆ ਬਾਈ ਦੂਜਾ।
ਦੂਜਾ ਸੂਆ। ਪਹਿਲਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਪਹਿਲਾਂ ਤਾਂ ਬਾਈ 13-14 ਕਿਲੋ ਰੱਖਦਾ।
13-14 ਕਿਲੋ ਦਾ। ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ?
ਦੁੱਧ ਬਾਈ ਲੌਂਗ ਟਾਈਮ ਦਿੰਦੀ ਹੈ।
ਲੰਮਾ ਟਾਈਮ ਦਿੰਦੀ ਆ। ਉਹ ਸਿੰਗ ਸੁੰਗ ਦਾ ਡਿਜ਼ਾਈਨ ਚੰਗਾ ਹਨਾ?
ਲੰਮਾ ਟਾਈਮ। ਚੰਗਾ ਬਾਈ, ਸੋਹਣਾ ਹੈ।
ਹਾਂ, ਖੋਲ ਕੇ ਤੋਰ ਦਿਓ ਇੱਕ ਵਾਰੀ। ਹੁਣ ਦਿਨ ਕਿੰਨੇ ਕੁ ਕੱਢ ਦੂ ਬਾਈ?
ਹੁਣ ਬਾਈ ਹਫਤਾ 10 ਦਿਨ ਕੱਢ ਦੂ।
ਹਫਤਾ 10 ਦਿਨ ਕੱਢ ਦੂਗੀ। ਲੈ ਸੱਜਣੋ, ਸੂਆ ਹੈਗਾ ਦੂਜਾ।
ਅੱਛਾ,
ਦੰਦਾਂ 'ਚ ਕਿਵੇਂ ਆ ਬਾਈ ਇਹ?
ਦੰਦਾਂ ਬਾਈ 6 ਦੰਦ ਹੈ।
ਮੂੰਹੋਂ ਹੈਗੀ ਆ 6 ਦੰਦ, ਬਾਕੀ ਬਾਡੀ ਵਾਲੀ ਮੈਂਹ ਆ, ਜੱਜਮੈਂਟ ਕਰ ਲਿਓ। ਮੈਂਹ ਹੈਗੀ ਆ ਸੱਜਣੋ ਫੁੱਲ ਵੱਡੇ ਕੱਦ ਕਾਠ ਚ, ਦੰਦਾਂ 'ਚ 6 ਦੰਦ, ਸੂਆ ਦੂਜਾ ਤੇ ਹੈਗੀ ਆ ਘਰੇਲੂ ਸੱਜਣ ਕੋਲੇ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਜੇ ਗੱਲਬਾਤ ਕਰ ਲਈਏ, ਬਾਡੀ ਬੂਡੀ ਬਹੁਤ ਆ ਝੋਟੀ ਦੀ। ਪਹਿਲਾਂ ਨੇ ਦੁੱਧ ਪਾਇਆ 13 ਤੋਂ 14 ਕਿਲੋ, ਇਸ ਵਾਰੀ ਮੇਰਾ ਖਿਆਲ ਹੈ ਕਿਲੋ 2 ਕਿਲੋ ਵਧਾ ਦੂਗੀ। ਮੋੜ ਲਓ ਜੀ, ਵਧਾ ਸਕਦੀ ਆ ਨਾ ਕਿਲੋ 2 ਕਿਲੋ?
ਵਧਾ ਦੂ ਬਾਈ, ਵਧਾ ਦੂ।
ਆ ਕਿਲੋ 2 ਕਿਲੋ ਵਧਾ ਦੂ, ਪਰ ਬਾਡੀ ਬੂਡੀ ਬਹੁਤ ਆ ਯਾਰ। ਜੇ ਗੱਲਬਾਤ ਕਰ ਲਈਏ, ਜਿਵੇਂ ਆਪਾਂ ਕਹਿੰਦੇ ਨਾ ਨੁਕਰੀਆਂ ਘੋੜੀਆਂ, ਉਹ ਸਿਸਟਮ ਆ। ਬਾਡੀ ਬੂਡੀ ਬਾਹਲੀ ਆ ਤੇ ਉੱਤੋਂ ਚੜਾਈ ਚੜੂਈ ਵੀ ਮੈਂਹ ਦੀ ਚੰਗੀ ਆ, ਕਿਉਂਕਿ ਝੋਟੀਆਂ 'ਚ ਹੀ ਆ ਗਈ। ਦੂਜਾ ਸੂਆ, ਦੰਦਾਂ 'ਚ 6 ਦੰਦ ਆ ਤੇ ਇਹਦੇ ਸਿੰਗ ਦੇ ਡਿਜ਼ਾਈਨ ਡਿਜ਼ੂਨ ਦੀ ਗੱਲ ਕਰ ਲਈਏ ਬਾਈ, ਇੱਕੋ ਜਿਹੇ ਡਿਜ਼ਾਈਨ ਦੇ ਸਿੰਗ ਨੇ ਦੋਨੇ। ਉਹ ਦਿਨ ਜ਼ਰੂਰ ਕੱਢਦੀ ਆ, ਜੇ ਕੱਚੀ ਆ ਦਿਨਾਂ ਦੀ। ਜੇ ਗੱਲਬਾਤ ਕਰ ਲਈਏ, ਕਿੰਨੇ ਕੁ ਦਿਨ ਕੱਢ ਦੂਗੀ ਬਾਈ?
ਹਫਤਾ 10 ਦਿਨ ਤਾਂ ਬਾਈ ਮੌਜ ਨੇ ਕੱਢ ਦੂ।
ਹਾਂ, ਹਫਤਾ 10 ਦਿਨ ਲੈ ਜੂਗੀ ਠੰਡੇ ਦਿਮਾਗ ਨਾਲ, ਕਿਉਂਕਿ ਜਾਨ ਜੂਨ ਝੋਟੀ 'ਚ ਹੈਗੀ ਆ ਸੱਜਣੋ। ਹਫਤਾ 10 ਦਿਨ ਕੱਢੂਗੀ ਇਹ।
ਨਾ ਪੁੱਤ,
ਪੂੰਛ ਥੋੜੀ ਜਿਹੀ ਜ਼ਰੂਰ ਵਾਈਟ ਆ, ਜੇ ਮੈਂ ਮਤਲਬ ਡਬਲ ਸ਼ੇਡ ਵਾਲੀ ਆਈਟਮ ਆ ਗਈ ਇਹ। ਇਹਦੇ ਨੀਲੀ ਦਾ ਟੀਕਾ ਲਵਾ ਦੋਗੇ, ਨੀਲੀ ਦਾ ਬੱਚਾ ਵੀ ਚੰਗਾ ਪਾ ਦੂਗੀ। ਜੇ ਇਹਦੇ ਮੋਹਰਾ ਨਸਲ ਦਾ ਟੀਕਾ ਲਵਾ ਦੋਗੇ ਸੱਜਣੋ, ਮੋਹਰਾ ਦਾ ਬੱਚਾ ਵੀ ਚੰਗਾ ਪਾ ਦੂਗੀ। ਕੱਦ ਵੱਡਾ ਆ ਗਿਆ ਫੁੱਲ ਵੱਡਾ। ਤੇ ਇੱਥੇ ਤੋਂ ਉਸਤਾਦ ਬਾਡੀ ਬੂਡੀ ਤੇ ਮਾਰਦੇ ਕੈਮਰਾ, ਉੱਤੋਂ ਬਾਡੀ ਬੂਡੀ ਵੀ ਦਿਖਾ ਦੇ ਤੇ ਸੁਭਾਅ ਸੁਭੂਅ ਦੀ ਵੀ ਠੰਡੀ ਆ, ਕਿਉਂਕਿ ਘਰੇਲੂ ਜਾਨਵਰ ਹੁੰਦੇ ਨੇ ਯਾਰ ਜਿਹੜੇ, ਡਾਕਟਰ ਸਮਝ ਜਾਂਦੇ ਨੇ ਸਾਨੂੰ, ਉਹਦੇ ਕਰਕੇ ਡਰ ਜਾਂਦੇ ਨੇ। ਤੇ ਹੁਣ ਮਾਰਦੇ ਚੋਬਰਾ ਇਧਰੋਂ ਫੇਸ ਕੁਆਲਿਟੀ ਦੇ ਕੈਮਰਾ ਤੇ ਲੰਬਾਈ ਲੰਬੂਈ ਵੀ ਦਿਖਾ ਦੇ, ਹਰੇਕ ਪੱਖ ਤੋਂ ਦਿਖਾ ਦੇ ਝੋਟੀ ਨੂੰ, ਕਿਉਂਕਿ ਫਾਸਲਾ ਆਪਾਂ ਲੰਮਾ ਤੈਅ ਕਰਕੇ ਪਹੁੰਚਿਆ ਸੱਜਣਾ ਕੋਲੇ। ਪੈਸੇ ਕਿੰਨੇ ਕੁ ਲਵਾਂਗੇ ਇਹਦੇ?
ਪੈਸੇ ਬਾਈ 45 ਲੱਖ, 45,000 ਰੁਪਏ, 1.45।
ਮਹਾਂ ਕਿਤੇ ਕੱਲਾ 45, ਉਹ ਮੈਂ ਕੱਲਾ 45 ਸਮਝ ਗਿਆ ਸੀ। ਬਾਈ ਕਹਿੰਦਾ 1 ਲੱਖ ਤੇ 45 ਲਵਾਂਗੇ, ਤੇ ਬਾਈ ਨੇ ਕੱਲਾ ਮੈਨੂੰ 45 ਆ ਕਿਹਾ। ਮਨ ਜੇ ਚਾਈ ਗੱਲ ਵੀ ਆਪਾਂ ਹੀ ਲੈ ਲਾਂਦੇ ਆ।
ਬਾਈ ਠੰਡੀ ਠੁੰਡੀ ਬਹੁਤ ਆ ਝੋਟੀ, ਆਏ ਨਹੀਂ ਕੋਈ, ਜੇ ਮਰ ਜਾ ਤੂੰ ਮਰ ਜਾ ਸਕਦਾ।
ਹਾਂ, ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ ਮਰਜੀ, ਬਾਕੀ ਬਾਡੀ ਬੂਡੀ ਚੰਗੀ ਆ ਹਨਾ।
ਹਾਂ ਹਾਂ,
ਇਸ ਵਾਰੀ ਦੁੱਧ ਕਿੰਨਾ ਕੁ ਪਾ ਦੂ?
ਇਹ ਵਾਰ ਬਾਈ 15 ਪਲੱਸ ਹੀ ਜਾਊਗੀ।
15 16 ਪਾਉਣਾ ਚਾਹੀਦਾ ਨਾ ਬਾਡੀ ਦੇ ਹਿਸਾਬ ਨਾਲ।
ਹਾਂ ਹਾਂ ਬਾਈ ਮੌਜ ਨਾਲ।
ਇੱਕ ਆ ਦੁੱਧ ਬਾਈ ਕਹਿੰਦਾ ਸੇਵਾ ਦਾ ਹੁੰਦਾ।
ਬਾਕੀ ਦੁੱਧ ਸੇਵਾ ਦਾ ਹੁੰਦਾ ਵੀਰੇ,
ਛੱਡ ਕਿੰਨੇ ਦੀ ਦੇਵਾਂਗੇ ਫਿਰ? 1.45 ਤਾਂ ਮੰਗਦੇ ਆ, ਕਿੰਨੇ ਦੀ ਛੱਡ ਦਾਂਗੇ?
ਹੁਣ ਤੁਹਾਨੂੰ ਪਤਾ ਹੀ ਆ ਵੀਡੀਓ ਬਣਾਉਣੀ ਆ ਤੁਸੀਂ ਨੱਤੀ।
ਹੈ ਕਿੰਨਾ ਕਿ ਜਿਵੇਂ ਝੂਨੇ ਚਿੱਟੇ ਮਾਰਦੇ, 40 ਚੋਂ ਕਰ ਦਾਂਗੇ ਮਾਨਤਾ ਨਾ।
ਚੱਲ 40 ਦੀ ਛੱਡ ਦਿਆਂਗੇ, ਕਰ ਦਾਂਗੇ। ਚੱਲ
ਹਾਂ, 40 ਚੋਂ ਮਾਨਤਾਨ ਕਰ ਦਾਂਗੇ ਬਾਈ ਕਹਿੰਦਾ, ਆਈ ਜੀ ਗੱਲ ਨਹੀਂ।
ਇੱਕ 40 ਦੀ ਆਖਿਆ ਹੋਇਆ।
10-20 ਕਿਲੋਮੀਟਰ ਚ ਭੇਜ ਵੀ ਦੇਵਾਂਗੇ 40 ਚ, 1500 ਹੀ ਪਊ ਤੈਨੂੰ। ਆ ਝੋਟੀ ਚੰਗੀ ਆ, ਬਾਕੀ ਹੈਗੀ ਯਾਰ ਘਰੇਲੂ ਸੱਜਣ ਕੋਲੇ ਆ। ਜਿਵੇਂ ਕਈ ਸੱਜਣਾ ਦੀ ਡਿਮਾਂਡ ਹੁੰਦੀ ਆ ਨਾ ਵੀ ਘਰੇਲੂ ਸੱਜਣ ਤੋਂ ਝੋਟੀ ਲੈਣੀ ਆ, ਅੱਜ ਦੀ ਵੀਡੀਓ ਆਪਾਂ ਕਿਸੇ ਘਰੇਲੂ ਕਿਸਾਨ ਦੇ ਘਰੋਂ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਝੋਟੀ ਚੰਗੀ ਆ, ਡਬਲ ਸ਼ੇਡ ਝੋਟੀ ਆ, ਨੀਲੀ ਦਾ ਬੱਚਾ ਵੀ ਚੰਗਾ ਪਾ ਦੂ ਤੇ ਸੱਜਣੋਂ ਮੋਹਰਾ ਨਸਲ ਦਾ ਬੱਚਾ ਵੀ ਚੰਗਾ ਪਾ ਦੂਗੀ। ਨੰਬਰ ਬੋਲ ਦਿਓ ਜੀ ਆਪਣਾ।
9517 60850, 9517 60850, ਪਿੰਡ ਪੱਖਰਵਾੜੀ,
ਹਾਂਜੀ, ਇੱਕ ਵਾਰੀ ਹੋਰ ਬੋਲੋ। ਆ ਪਿੰਡ ਦਾ ਨਾਮ ਕੀ ਆਪਣੇ ਦਾ? ਪੱਖਰਵੱਡ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ।
ਤੇ ਬਾਕੀ ਜਿਹੜੇ ਸੱਜਣ ਨੂੰ ਬਾਈ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।